ਅੱਜ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਆਗਮਨ ਗੁਰਪੁਰਬ ਹੈ। ਇਸ ਕਰਕੇ ਆਪ ਸਮੂਹ ਸੰਗਤ ਨੂੰ ਜਿੱਥੋਂ ਤੱਕ ਆਵਾਜ਼ ਪਹੁੰਚ ਰਹੀ ਹੈ, ਹਜ਼ੂਰ ਦੇ ਆਗਮਨ ਦੀ ਬਹੁਤ ਬਹੁਤ ਵਧਾਈ ਹੋਵੇ। ਪਿਤਾ ਗੁਰੂ ਹਰਗੋਬਿੰਦ ਸਾਹਿਬ ਨੇ, ਕੁੱਲ ਸੋਢੀਆਂ ਦੀ ਏ, ਗੁਰੂ ਰਾਮਦਾਸ ਦੀ ਕੁੱਲ ਵਿੱਚੋਂ ਨੇ, ਤੇ ਮਾਤਾ ਦਾ ਨਾਮ ਸਨਮਾਨਯੋਗ ਮਾਤਾ ਨਾਨਕੀ ਹੈ। ਇਹਦਾ ਪੇਕਾ ਪਰਿਵਾਰ ਮਾਂ ਜੀ ਦਾ ਬਕਾਲੇ ਹੈ। ਆਪ ਨੂੰ ਪਤਾ ਹੈ, ਹਜ਼ੂਰ ਆਪਣੇ ਨਾਨਕੇ ਪਰਿਵਾਰ ਵਿੱਚ ਰਹੇ ਆ। ਮਾਂ ਨਾਨਕੀ ਹੈ, ਪਿਤਾ ਗੁਰੂ ਹਰਗੋਬਿੰਦ ਸਾਹਿਬ ਨੇ, ਤੇ ਧੰਨ ਗੁਰੂ ਰਾਮਦਾਸ ਦੀ ਅੰਸ ਬੰਸ ਹੈ। ਅੰਮ੍ਰਿਤਸਰ ਦੀ ਧਰਤੀ ਹੈ, ਉਹਨਾਂ ਦੇ ਗ੍ਰਹਿ ਵਿਖੇ। ਅੱਗੇ ਫਿਰ ਭਾਈ ਸਾਹਿਬ ਕਹਿੰਦੇ, ਧੰਨ ਧੰਨ ਪਿਤਾ, ਧੰਨ ਧੰਨ ਕੁੱਲ, ਧੰਨ ਧੰਨ ਸੋ ਜਨਨੀ, ਜਿਨ ਗੁਰੂ ਜਣਿਆ ਮਾਏ। ਅੱਗੇ ਵੀ ਚਾਰ ਪੁੱਤਰਾਂ ਦਾ ਜਨਮ ਹੋਇਆ, ਪਰ ਅੱਜ ਗੁਰੂ ਜਣਿਆ ਮਾਏ। ਅੱਜ ਮਾਤਾ ਨਾਨਕੀ ਨੇ ਨੌਵੇਂ ਗੁਰਦੇਵ ਨੂੰ ਜਨਮ ਦਿੱਤਾ ਹੈ। ਅੱਗੇ ਜੀ, ਧੰਨ ਧੰਨ ਗੁਰੂ ਜਿਨ ਨਾਮ ਅਰਾਧਿਆ। ਇਹ ਵੈਸੇ ਮੈਂ ਐਤਵਾਰ ਸੋਚਿਆ ਵੀ ਲੜੀਵਾਰ ਕਥਾ ਕੱਲ੍ਹ ਤੱਕ ਕਰਾਂਗੇ, ਐਤਵਾਰ ਆਪਾਂ ਹਜ਼ੂਰ ਦੇ ਪਰਉਪਕਾਰਾਂ ਨੂੰ ਯਾਦ ਕਰਾਂਗੇ, ਕਿਉਂਕਿ ਉਸ ਦਿਨ ਵਿਸ਼ੇਸ਼ ਦੀਵਾਨ ਸਜਾਇਆ ਜਾ ਰਿਹਾ ਹੈ ਕਿ ਸਤਿਗੁਰਾਂ ਨੇ ਬੜੀ ਕਿਰਪਾ ਕੀਤੀ ਸਾਡੇ ਤੇ। ਧੰਨ ਗੁਰੂ ਤੇਗ ਬਹਾਦਰ ਸਾਹਿਬ, ਉਹਨਾਂ ਦੀ ਕਮਾਈ, ਧੰਨ ਧੰਨ ਗੁਰੂ ਜਿਨ ਨਾਮ ਅਰਾਧਿਆ। ਕਿੰਨਾ ਅਰਾਧਿਆ ਪਿਆਰਿਓ, ਜਨਮ ਤੋਂ ਲੈ ਕੇ ਸ਼ਹਾਦਤ ਤੱਕ ਗੁਰੂ ਤੇਗ ਬਹਾਦਰ ਨੇ ਨਾਮ ਹੀ ਅਰਾਧਿਆ ਹੈ। ਇਹਦਾ ਉਸ ਦਿਨ ਵਿਸਤਾਰ ਕਰਾਂਗੇ, ਕਿਉਂਕਿ ਸ਼ਹਾਦਤ ਦਾ ਜ਼ਿਕਰ ਆਉਣਾ ਬਹੁਤ ਜ਼ਰੂਰੀ ਹੋਵੇਗਾ। ਤੁਸੀਂ ਦੇਖੋ, ਸਿਮਰਨ ਤੋਂ ਸ਼ੁਰੂਆਤ ਕੀਤੀ, ਮੈਂ ਉਸ ਦਿਨ ਵੀ ਕਿਹਾ, ਤੇ ਸ਼ਹਾਦਤ ਤੇ ਜਾ ਕੇ ਸਾਰੀ ਕਹਾਣੀ ਸਮਾਪਤ ਹੋਈ ਦ੍ਰਿਸ਼ਟਮਾਨ ਸੰਸਾਰ ਦੀ, ਪਰ ਸ਼ਬਦ ਦੀ ਕਹਾਣੀ ਗੁਰੂ ਤੇਗ ਬਹਾਦਰ ਦੀ ਕਦੀ ਖਤਮ ਨਹੀਂ ਹੋਣੀ, ਉਹ ਜੁਗੋ ਜੁਗ ਅਟਲ ਹੈ। ਸਿਮਰਨ ਤੋਂ ਸ਼ੁਰੂ ਕਰਦੇ ਆ, ਸ਼ਹਾਦਤ ਤੱਕ ਪਹੁੰਚਦੇ ਆ, ਤੇ ਜਿਸ ਵਕਤ ਸ਼ਹਾਦਤ ਹੋਣ ਲੱਗਦੀ ਏ, ਉਸ ਵਕਤ ਜਲਾਦ, ਕਾਜੀ ਤੇ ਕੋਤਵਾਲ ਪੁੱਛਦੇ ਆ, ਤੁਹਾਡੀ ਅੰਤਮ ਇੱਛਾ? ਬਸ ਦੋ ਹੀ ਗੱਲਾਂ ਕਹਿੰਦੇ ਆ, ਇੱਕ ਮੈਂ ਇਸ਼ਨਾਨ ਕਰਨਾ ਚਾਹਨਾ ਤੇ ਦੂਜਾ ਮੇਰੀ ਗਰਦਨ ਤੇ, ਮੇਰੀ ਧੌਣ ਤੇ ਤਲਵਾਰ ਚਲਾਣ ਤੋਂ ਪਹਿਲਾਂ ਮੇਰੇ ਗੁਰੂ ਨਾਨਕ ਦਾ ਕਲਾਮ ਜਪਜੀ ਸਾਹਿਬ ਪੜ੍ਹਨ ਦਿਆ ਜੇ। ਇਹ ਕਿਹਾ ਨਾ ਸਾਰੇ ਸਿਸਨਾਂ ਨੇ। ਹਜ਼ੂਰ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ, ਧੰਨ ਧੰਨ ਗੁਰੂ ਜਿਨ ਨਾਮ ਆਰਾਧਿਆ, ਬੜਾ ਆਰਾਧਿਆ, ਆਪ ਤਰਿਆ ਜਿਨੇ ਡਿਠਾ ਤਿਨਾਂ ਲਏ ਛਡਾਏ। ਜਿਨ੍ਹਾਂ ਨੇ ਦਰਸ਼ਨ ਕੀਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਉਹਨਾਂ ਨੂੰ ਵੀ ਛਡਾ ਦਿੱਤਾ। ਇਹ ਮੈਂ ਅੱਜ ਪ੍ਰਬੰਧਕ ਵੀਰਾਂ ਤੋਂ ਜ਼ਰੂਰ ਖਿਮਾ ਮੰਗਾਂਗਾ, ਆਪ ਸੰਗਤ ਤੋਂ, ਕਿਉਂਕਿ ਮੇਰਾ ਅੰਦਰ ਅੱਜ ਭਰਿਆ ਪਿਆ ਸੀ ਕਿ ਸੱਚੇ ਪਾਤਸ਼ਾਹ, ਆਗਮਨ ਤਾਂ ਤੇਰਾ ਇਸ ਵੇਲੇ ਹੋ ਰਿਹਾ ਨਾ, ਭਾਵੇਂ ਚਲੋ ਤਰੀਕ ਦੇ ਤੌਰ ਤੇ ਕੱਲ੍ਹ ਆਪਾਂ ਕਹਾਂਗੇ। ਹਜ਼ੂਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਆਗਮਨ ਹੋਇਆ।
ਤੇ ਰਬਾਬੀ ਬਾਬਕ ਕੀਰਤਨ ਕਰ ਰਹੇ ਸਨ। ਛੇਵੇਂ ਪਾਤਸ਼ਾਹ ਜੀ ਇਹ ਹਰਮੰਦਰ ਸਾਹਿਬ 'ਚ ਬੈਠੇ ਆ, ਕੀਰਤਨ ਹੋ ਰਿਹਾ। ਹਜ਼ੂਰ ਦੇ ਕੋਲ ਘਰੋਂ ਮੇਵੜਾ ਸੇਵਾਦਾਰ ਜਾਂਦਾ ਹੈ। ਅੰਮ੍ਰਿਤ ਵੇਲੇ, ਕੁਝ ਕਹਿੰਦੇ ਡੇਢ ਪਹਿਰ ਰਾਤ ਰਹੀ। ਜੇ ਕੀਰਤਨ ਦੀ ਗੱਲ ਕਰੀਏ ਤੇ ਇਹਦਾ ਮਤਲਬ ਕਿ ਅੰਮ੍ਰਿਤ ਵੇਲੇ ਸਮਝੋ, ਪਹਿਰ ਵਾਲੇ ਪਾਸੇ ਆਪਾਂ ਨਾ ਪਈਏ, ਕਈ ਵਾਰੀ ਅੱਗੇ ਪਿੱਛੇ ਵਕਤ ਹੁੰਦਾ ਹੈ। ਜਿਸ ਵਕਤ ਹਜ਼ੂਰ ਆਸਾ ਕੀ ਵਾਰ ਸੁਣ ਰਹੇ ਨੇ, ਉਸ ਵਕਤ ਅੰਮ੍ਰਿਤ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਦਾ ਆਗਮਨ ਹੋਇਆ ਹੈ ਮਹਾਰਾਜ ਜੀ ਦਾ। ਮੈਕਾਲਫ ਲਿਖਦਾ ਹੈ, ਚਲੋ ਭਾਵੇਂ ਉਹਦੀ ਉਡਾਰੀ ਹੈ, ਕਹਿੰਦਾ ਉਹਦੀ ਉਡਾਰੀ ਹੈ ਮੈਕਾਲਫ ਦੀ। ਉਹ ਕਹਿੰਦਾ ਆਵਾਜ਼ ਆ ਰਹੀ ਹੈ, ਦੇਵੀ ਦੇਵਤੇ ਕਹਿੰਦੇ ਨੇ ਬਚਾਓ ਜੀ, ਬਚਾਓ ਜੀ, ਬਚਾਓ ਜੀ। ਆਕਾਸ਼ ਤੋਂ ਆਵਾਜ਼ ਗੂੰਜਦੀ ਹੈ, ਬਚਾਓ ਜੀ, ਧਰਮ ਬਚਾਓ ਜੀ। ਤੇ ਅੱਗੋਂ ਧਰਤੀ ਤੋਂ ਆਵਾਜ਼ ਆਉਂਦੀ, ਆ ਗਿਆ, ਉਡੀਕੋ ਜੀ, ਉਡੀਕੋ ਜੀ, ਤੁਸੀਂ ਇੰਤਜ਼ਾਰ ਕਰੋ, ਹੁਣ ਆ ਗਿਆ ਹੈ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਆਗਮਨ ਦੀ ਖਬਰ ਦਿੱਤੀ ਜਾਂਦੀ ਹੈ। ਤੇ ਇੱਕ ਵਿਦਵਾਨ ਨੂੰ ਮੈਂ ਵੀ ਪੜ੍ਹਿਆ, ਮਨੋਹਰ ਸਿੰਘ ਮਾਰਕੋ। ਚਲੋ ਮੈਂ ਥੋੜ੍ਹਾ ਜਿਹਾ ਜ਼ਿਕਰ ਕਰ ਜਾਨਾ। ਮੈਂ ਇਹ ਵਾਹਿਗੁਰੂ, ਮੈਂ ਇਸ ਕਰਕੇ ਨਹੀਂ ਕਿਤਾਬਾਂ ਦਾ ਜ਼ਿਕਰ ਕਰਦਾ ਵੀ ਪ੍ਰਭਾਵ ਹੈ ਵੀ ਮੈਂ ਪੜ੍ਹਨਾ। ਸਾਡੀ ਮੁਸ਼ਕਲ ਇਹ ਹੋ ਗਈ ਹੈ, ਅੱਜ ਹਰ ਬੰਦਾ ਸਿੱਖਾਂ ਦਾ ਜੱਜ ਏ, ਉਹ ਪੇਸ਼ੀ ਪਾ ਲੈਂਦਾ ਕਿੱਥੋਂ ਪੜ੍ਹ ਕੇ ਆਏ ਸੋ, ਇਸ ਕਰਕੇ ਹਵਾਲੇ ਦੇਣੇ ਪੈਂਦੇ ਆ। ਮਨੋਹਰ ਸਿੰਘ ਮਾਰਕੋ ਲਿਖਦਾ ਵੀ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਨੇ ਬਾਬਕ ਨੂੰ ਕਿਹਾ, ਉਹੀ ਸ਼ਬਦ ਪੜ੍ਹੋ ਜੋ ਸ਼ਬਦ ਸਾਡੇ ਆਉਣ ਤੇ ਸਾਡੇ ਪਿਤਾ ਜੀ ਨੇ ਉਚਾਰਨ ਕੀਤਾ ਸੀ। ਇਹਦਾ ਮਤਲਬ ਇਹ ਸ਼ਬਦ ਪੜ੍ਹਿਆ ਗਿਆ ਕਿ ਸਤਿਗੁਰ ਸਾਚੈ ਦੀਆ ਭੇਜ, ਚਿਰ ਜੀਵਨ ਉਪਜਾ ਸੰਜੋਗ, ਉਦਰੈ ਮਾਹਿ ਆਏ ਕੀਆ ਨਿਵਾਸ, ਮਾਤਾ ਕੈ ਮਨ ਬਹੁਤ ਵਿਗਾਸ, ਜੰਮਿਆ ਪੂਤ ਭਗਤ ਗੋਬਿੰਦ ਕਾ। ਉਹ ਲਿਖਦੇ ਨੇ ਵੀ ਇਹ ਸ਼ਬਦ ਪੜ੍ਹਨ ਲਈ ਕਿਹਾ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਘਰ ਆ ਗਏ। ਮੈਂ ਉਸ ਦਿਨ ਵੀ ਕਿਹਾ, ਸਾਰੀ ਕਥਾਵਾਚਕ ਇਹ ਕਹਿੰਦੇ ਆ, ਕਿਉਂਕਿ ਗੁਰਬਿਲਾਸ ਪਾਤਸ਼ਾਹੀ ਛੇਵੀਂ ਚ ਲਿਖਿਆ, ਹਜ਼ੂਰ ਆਉਂਦੇ ਆ ਸਿੱਧੇ ਉਸ ਥਾਂ ਤੇ ਜਿੱਥੇ ਗੁਰਦੁਆਰਾ ਭੋਰਾ ਸਾਹਿਬ ਹੈ। ਜਦੋਂ ਆਪ ਗੁਰੂ ਕੇ ਮਹਿਲ ਜਾਂਦੇ ਹੋ ਨਾ, ਜਾਓਗੇ, ਉੱਤੇ ਹਜ਼ੂਰ ਦਾ ਪ੍ਰਕਾਸ਼ ਹੈ, ਪਰ ਥੱਲੇ ਦਰਸ਼ਨ ਕਰਿਓ। ਅਸਲ 'ਚ ਉਹ ਥਾਂ ਥੱਲੇ ਵੇ ਜਿੱਥੇ ਹਜ਼ੂਰ ਦਾ ਆਗਮਨ ਹੋਇਆ ਹੈ, ਉਹਨੂੰ ਭੋਰਾ ਸਾਹਿਬ ਕਹਿੰਦੇ ਆ। ਹਜ਼ੂਰ ਉਸ ਕਮਰੇ 'ਚ ਜਾਂਦੇ ਆ। ਸਨਮਾਨਯੋਗ ਮਾਤਾ ਨਾਨਕੀ ਜੀ ਇਸ ਨਵ ਸ਼ਿਸ਼ੂ ਨੂੰ, ਧਰਮ ਦੇ ਰੱਖਿਅਕ ਨੂੰ, ਸਤਿਗੁਰੂ ਗੁਰੂ ਤੇਗ ਬਹਾਦਰ ਉਹਨਾਂ ਦੇ ਕੋਲ, ਉਹ ਮਾਂ ਦੇ ਕੋਲ ਨੇ, ਨਾਲ ਲੇਟੇ ਆ। ਉਸ ਵਕਤ ਹਜ਼ੂਰ ਆਪਣੇ ਬੱਚੇ ਨੂੰ ਹੱਥਾਂ 'ਚ ਲੈਂਦੇ ਆ। ਅੱਜ ਦੇ ਦਿਨ ਇਸ ਵੇਲੇ ਹੱਥਾਂ 'ਚ ਲੈਂਦੇ ਆ। ਭਾਈ ਬਿਧੀ ਚੰਦ ਕੋਲ ਨੇ, ਹਜ਼ੂਰ ਅਦਬ ਨਾਲ ਸੀਸ ਝੁਕਾਉਂਦੇ ਆ। ਤੇ ਭਾਈ ਬਿਧੀ ਚੰਦ ਸਵਾਲ ਕਰਦੇ ਆ ਕਿ ਬੱਚੇ ਅੱਗੇ ਵੀ ਚਾਰ, ਇਹ ਬੜੀ ਵਾਰੀ ਆਪਾਂ ਵਾਚਿਆ, ਮੈਂ ਸਿਰਫ ਉਹ ਸਹੀ ਤੁਕ ਉਚਾਰ ਬੋਲ ਦਿਆਂਗਾ ਜਿਹੜੀ ਉਸ ਵਕਤ ਮਹਾਰਾਜ ਨੇ ਕਹੀ, ਜੋ ਇਤਿਹਾਸ ਨੇ ਲਿਖੀ ਕਿ ਮਹਾਰਾਜ ਬੱਚੇ ਹੋਰ ਵੀ ਤੇ ਇਸ ਨੂੰ ਇੰਨਾ ਇਹ ਇਸ ਤਰ੍ਹਾਂ ਕਿਉਂ? ਮਹਾਰਾਜ ਕਹਿੰਦੇ, ਭਾਈ ਬਿਧੀ ਚੰਦ ਸਿੱਖਾਂ ਵੱਲ ਦੇਖ ਕੇ, ਦੀਨ ਰਛਕ ਸੰਕਟ ਹਰਨ ਯਹੀ ਸਦਾ ਪਹਿਚਾਨ। ਆਹ ਤੁਕਾਂ ਗੁਰਬਿਲਾਸ ਵਿੱਚ ਨੇ। ਦੀਨ ਰਛਕ, ਇਹ ਦੀਨਾਂ ਗਰੀਬਾਂ ਦਾ ਰਖਵਾਲਾ ਹੈ, ਇਹ ਸੰਕਟ ਕੱਟਣ ਵਾਲਾ ਹੈ। ਤੇ ਇੱਕ ਦੋ ਦਿਨ ਨਹੀਂ, ਸਦਾ ਜਿੰਨੀ ਦੇਰ ਤੱਕ ਸੰਸਾਰ ਰਹੇਗਾ, ਇਸ ਮੇਰੇ ਬੇਟੇ ਦੀ ਇਹੀ ਪਹਿਚਾਨ ਰਹੇਗੀ, ਜੇ ਗਰੀਬਾਂ ਦੀ ਬਾਂਹ ਪਕੜਨ ਵਾਲਾ ਹੈ ਤੇ ਮੇਰਾ ਇਹ ਹੀ ਬੇਟਾ ਹੈ। ਸੰਕਟ ਹਰਨ ਯਹੀ ਸਦਾ ਪਹਿਚਾਨ। ਹਜ਼ੂਰ ਦਾ ਨਾਮ ਰੱਖਿਆ ਗਿਆ ਤੇਗ ਬਹਾਦਰ। ਮੈਂ ਉਸ ਦਿਨ ਵੀ ਕਿਹਾ ਸੀ ਜੀ, ਮੈਂ ਇਹ ਨਹੀਂ ਕੋਈ ਦਾਅਵਾ ਕਰਾਂਗਾ, ਕੁਝ ਗੁਰਮੁਖ ਕਹਿੰਦੇ ਆ ਜੀ ਤਿਆਗ ਮਲ ਰੱਖਿਆ ਗਿਆ, ਉਂਝ ਗੁਰੂ ਕੀ ਗਤ ਗੁਰੂ ਜਾਣੇ। ਪਰ ਜੇ ਭਾਸ਼ਾ ਦੇ ਹਿਸਾਬ ਨਾਲ ਲਿਖੋ ਤੇ ਤਿਆਗ ਮਲ ਤੋਂ ਸ਼ਬਦ ਤੇਗ ਨਹੀਂ ਬਣਦਾ ਭਾਸ਼ਾ ਦੇ ਹਿਸਾਬ ਨਾਲ। ਹਾਂ, ਇਹ ਸੱਚ ਹੈ ਕਿ ਵਾਹਿਗੁਰੂ ਤਿਆਗ ਮਲ ਤੋਂ ਤੇਗ ਨਹੀਂ ਬਣਦਾ, ਤੇਗ ਤੋਂ ਤਿਆਗ ਮਲ ਬਣ ਸਕਦਾ ਹੈ। ਪਰ ਫਿਰ ਵੀ ਜੋ ਅਸੀਂ ਨਾਮ ਰੋਜ਼ ਲੈਂਦੇ ਹਾਂ, ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ, ਥੋੜਾ ਜਿਹਾ ਇਹਨਾਂ ਦਾ ਸਵਰੂਪ, ਤਿੰਨ ਚਾਰ ਗੱਲਾਂ ਨੇ। ਇੱਕ ਤਾਂ ਬਹੁਤ ਘੱਟ ਬੋਲਦੇ ਸਨ ਜਨਮ ਤੋਂ, ਜ਼ਿਆਦਾ ਨਹੀਂ ਕਦੀ ਬੋਲੇ, ਚੰਚਲਤਾਈ ਤੱਕ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ। ਹੁਣ ਉਦਣ ਦੇ ਅਸੀਂ ਬਾਣੀ ਪੜ੍ਹ ਰਹੇ ਹਾਂ, ਇੰਨੇ ਸ਼ਬਦ ਅਸੀਂ ਪੜ੍ਹ ਲਏ ਨੇ, ਕਿਸੇ ਸ਼ਬਦ ਵਿੱਚ ਚੰਚਲਤਾਈ ਝਲਕੀ ਤੁਹਾਨੂੰ? ਮਨ, ਨਾਮ, ਸਿਮਰਨ, ਮੌਤ, ਅਤ ਦੀ ਗੰਭੀਰਤਾ ਹੈ। ਸਤਿਗੁਰੂ ਗੁਰੂ ਤੇਗ ਬਹਾਦਰ ਬਾਲ ਵਰੇਸ਼ ਵਿੱਚ ਬਹੁਤ ਘੱਟ ਬੋਲਦੇ ਆ। ਹਾਂ, ਇੱਕ ਘਟਨਾ ਦਾ ਜ਼ਿਕਰ ਗਿਆਨੀ ਗਿਆਨ ਸਿੰਘ ਉਹਨਾਂ ਨੇ ਕੀਤਾ। ਕਹਿੰਦੇ ਦਿਆਲੂ ਬੜੇ ਨੇ, ਕਿਰਪਾਲੂ ਬੜੇ ਨੇ। ਬਾਬਾ ਗੁਰਦਿੱਤਾ ਜੀ ਦੇ ਵਿਆਹ ਦਾ ਜ਼ਿਕਰ ਤੁਹਾਨੂੰ ਸੁਣਾਇਆ ਹੋਣਾ ਕਥਾਵਾਚਕਾ ਗੁਰਮੁਖਾਂ। ਬਰਾਤ ਜਾ ਰਹੀ ਹੈ, ਮਾਤ ਨਾਨਕੀ ਨੇ ਸੋਹਣੀ ਪੁਸ਼ਾਕ ਪਾਈ ਆਪਣੇ ਬੇਟੇ ਨੂੰ, ਤੇਗ ਬਹਾਦਰ ਸਤਿਗੁਰਾਂ ਨੂੰ, ਸੋਹਣੇ ਗਹਿਣੇ ਪਾਏ। ਉਸ ਪੁਸ਼ਾਕ ਨੂੰ ਪਾ ਕੇ ਬਾਹਰ ਨਿਕਲੇ ਬਰਾਤ 'ਚ, ਲੋਕੀ ਕੋਈ ਕਿਸੇ ਵੱਲ ਵੇਂਹਦਾ, ਕੋਈ ਕਿਸੇ ਵੱਲ ਵੇਂਹਦਾ। ਤੇ ਹਜ਼ੂਰ ਨੇ ਦੇਖਿਆ ਇੱਕ ਬੱਚਾ, ਉਹਦੇ ਤੇ ਤਨ ਤੇ ਕੱਪੜਾ ਕੋਈ ਨਹੀਂ, ਬਸਤਰ ਕੋਈ ਨਹੀਂ। ਮਾਂ ਦੀ ਦਿੱਤੀ ਹੋਈ ਕੀਮਤੀ ਪੁਸ਼ਾਕ ਉਤਾਰ ਕੇ ਉਹਨੂੰ ਦੇ ਦਿੱਤੀ, ਨਾਲ ਗਹਿਣੇ ਦੇ ਦਿੱਤੇ, ਵਾਪਸ ਘਰ ਆ ਗਏ। ਤੇ ਮਾਂ ਜੀ ਪੁੱਛਦੇ ਨੇ, ਲਾਲ ਜੀ, ਇੰਨੀ ਕੀਮਤੀ ਪੋਸ਼ਾਕ, ਉਹ ਗਹਿਣੇ? ਅੱਗੋਂ ਕਹਿੰਦੇ ਆ, ਮਾਂ ਜੀ, ਮੇਰੀ ਉਮਰ ਦਾ ਸੀ, ਤਨ ਤੇ ਕੱਪੜੇ ਕੋਈ ਨਹੀਂ ਸਨ, ਮੈਂ ਦੇਖ ਨਹੀਂ ਸਕਿਆ, ਮੈਂ ਉਹਨੂੰ ਦੇ ਦਿੱਤੇ, ਤੁਸੀਂ ਤਾਂ ਮੈਨੂੰ ਹੋਰ ਦੇ ਦੇਣੇ ਨੇ। ਇੱਥੇ ਸਾਡੇ ਵਿਦਵਾਨ ਆਪਣੇ ਕੋਲੋਂ ਲਿਖਦੇ ਆ, ਕਹਿੰਦੇ ਆ, ਸਤਿਗੁਰੂ ਬਾਲ ਵਰੇਸ਼ ਵਿੱਚ ਕਿਸੇ ਦੇ ਤਨ ਨਗਨ ਨੂੰ ਦੇਖਿਆ, ਆਪਣੇ ਜਿਸਮ ਤੇ ਪਾਏ ਹੋਏ ਕੱਪੜੇ ਦੇ ਦਿੱਤੇ, ਕੱਪੜਾ ਤਾਂ ਹੁਣ ਤੁਹਾਂ ਦੇ ਦਿੱਤਾ। ਜਿੱਦਣ ਤੇਰੇ ਦਰ ਤੇ ਲੋੜਵੰਦ ਆਏ, ਸਾਡੇ ਧਰਮ ਦੀ ਪੱਤ ਰੁਲ ਚੱਲੀ ਏ, ਉਦਣ ਤੂੰ ਜਿਸਮ ਨੂੰ ਚਾਦਰ ਬਣਾ ਕੇ ਤਿਲਕ ਤੇ ਜੰਝੂ ਨੂੰ ਢੱਕ ਦਿੱਤਾ।
ਤੋ ਚਾਦਰ ਬਣੇ ਆਪ ਜੀ। ਸਤਿਗੁਰੂ ਗੁਰੂ ਤੇਗ ਬਹਾਦਰ ਦਾ ਸਰੂਪ ਕੈਸਾ ਸੀ? ਕਿਉਂਕਿ ਜਿਹੜਾ ਵਿਦਵਾਨ ਗੱਲਾਂ ਤੇ ਸੀਨਾ ਬਸੀਨਾ ਚੱਲਦੀਆਂ ਨੇ। ਇੱਕ ਤੇ ਹਜ਼ੂਰ ਦੇ ਬਾਰੇ ਕਿਹਾ ਜਾਂਦਾ ਹੈ ਜੀ, ਉਹਨਾਂ ਦਾ ਜਿਹੜਾ ਮੱਥਾ ਸੀ ਉੱਚਾ ਸੀ, ਛਾਤੀ ਹਜ਼ੂਰ ਦੀ ਚੌੜੀ ਸੀ ਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਕੱਦ ਕਾਫੀ ਚੰਗਾ ਸੀ ਤੇ ਹਜ਼ੂਰ ਦੀਆਂ ਬਾਹਾਂ ਤਕਰੀਬਨ, ਇਹ ਉਹਨੇ ਸ਼ਬਦ ਵਰਤੇ ਨੇ ਇਤਿਹਾਸਕਾਰ ਨੇ, ਜਿਵੇਂ ਹਾਥੀ ਦੀ ਸੁੰਡ ਹੁੰਦੀ ਹੈ, ਇਹਦਾ ਮਤਲਬ ਬਾਹਾਂ ਬੜੀਆਂ ਲੰਮੀਆਂ ਨੇ ਮਹਾਰਾਜ ਦੀਆਂ। ਜੇ ਪਿਤਾ ਦੀ ਬਾਂਹ ਇੰਨੀ ਲੰਮੀ ਹੈ, ਗੁਰੂ ਹਰਗੋਬਿੰਦ ਸਾਹਿਬ ਦਾ ਜਿਹੜਾ ਚੋਲਾ, ਮੈਂ ਇੱਕ ਦਿਨ ਕਿਹਾ, ਉਹਨਾਂ ਦੀ ਜਿਹੜੀ ਬਾਂਹ ਦੀ ਮਪਾਈ ਹੈ ਨਾ, ਉਹ 42 ਇੰਚ ਹੈ ਗੁਰੂ ਹਰਗੋਬਿੰਦ ਸਾਹਿਬ ਦੀ। ਹਜ਼ੂਰ ਦਾ ਮੱਥਾ ਉੱਚਾ ਸੀ, ਦੰਦ ਉੱਚੇ ਸਨ, ਛਾਤੀ ਚੌੜੀ ਸੀ ਤੇ ਮਹਾਰਾਜ ਦਾ ਜਿਹੜਾ ਦਾੜ੍ਹਾ ਸੀ ਜੀ, ਉਹ ਚੌਰਸ ਸੀ। ਜਿਹੜਾ ਦਾੜ੍ਹਾ ਹੈ ਉਹ ਚੌਰਸ ਸੀ। ਅੱਖਾਂ ਭਿੱਜੀਆਂ ਰਹਿੰਦੀਆਂ ਸਨ ਤੇ ਜਦੋਂ ਨੇਤਰ ਖੋਲ੍ਹਦੇ ਸਨ, ਇਸ ਤਰ੍ਹਾਂ ਜਿਵੇਂ ਹਰਨ ਦੀਆਂ ਅੱਖਾਂ ਚਮਕਦੀਆਂ ਪਈਆਂ ਨੇ। ਇੰਨਾ ਸੁੰਦਰ ਸਰੂਪ ਸੀ, ਕੋਲ ਬੈਠਿਆਂ ਠੰਡ ਪੈਂਦੀ ਸੀ। ਉਸ ਸਤਿਗੁਰੂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਾ ਅੱਜ ਆਗਮਨ ਪੁਰਬ ਏ ਤੇ ਮੈਂ ਇਸ ਕਰਕੇ ਆਪਣੇ ਫਰਜ਼ ਨੂੰ ਪਹਿਚਾਣਦਿਆਂ ਹੋਇਆਂ ਤੁਹਾਡੀ ਸੁਰਤ ਨੂੰ ਥੋੜ੍ਹਾ ਜਿਹਾ ਹਜ਼ੂਰ ਦੇ ਉਸ ਘੜੀ ਵੱਲ ਲੈ ਕੇ ਗਿਆ ਹਾਂ।